ਪੰਜਾਬ ਬਿਜਲੀ ਬੋਰਡ ASSA, E G ਦੋ ਅਤੇ J P A ਦੇ ਨਿਊ ਕੈਂਡੀਡੇਟ ਪਟਿਆਲਾ ਦੁਆਰਾ P S P C L office ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪਿਛਲੇ ਦੋ ਸਾਲਾਂ ਤੋਂ ਲੰਬਿਤ ਪਏ ਪਦਾਂ ਨੂੰ ਭਰਨ ਲਈ ਪ੍ਰਦਰਸ਼ਨ ਕੀਤਾ ਗਿਆ। ਬਿਜਲੀ ਵਿਭਾਗ ਦੁਆਰਾ ਸਾਰੇ ਨਵੇਂ ਕੈਂਡੀਡੇਟ ਨੂੰ ਪੰਦਰਾਂ ਦਿਨਾਂ ਦੇ ਵਿੱਚ ਲਿਖਿਤ ਸਾਰੇ ਨਵੇਂ ਕੈਂਡੀਡੇਟ ਨੂੰ ਜੁਆਇਨਿੰਗ ਲੈਟਰ ਦੇਣ ਦੀ ਗੱਲ ਕਹੀ ਗਈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ ਜੁਆਇਨਿੰਗ ਲੈਟਰ ਜਾਰੀ ਕੀਤੇ ਜਾਂਦੇ ਹਨ ਜਾਂ ਫਿਰ ਲੰਬੇ ਸਮੇਂ ਤੱਕ ਲਟਕਾਇਆ ਜਾਂਦਾ ਹੈ। Prime ਬ੍ਰੇਕਿੰਗ ਨਿਊਜ਼ ਤੋਂ ਸਪੈਸ਼ਲ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅਸੀਂ ਸੀਆਰਏ ਤਿੰਨ ਸੌ ਪੰਜ ਬਟਾ ਚੌਵੀ, ਸੀਆਰਏ ਤਿੰਨ ਸੌ ਛੇ ਬਟਾ ਚੌਵੀ, ASSA, JPA ਤੇ E G ਦੋ ਦੇ ਕੈਂਡੀਡੇਟ ਆ ਤੇ ਸਾਡੀ ਭਰਤੀ ਨੂੰ ਤਕਰੀਬਨ ਦੋ ਸਾਲ ਹੋ ਗਏ ਲੰਬਕਦੀ ਨੂੰ, ਜੋ ਕਿ ਕਿਸੇ ਸਿਰੇ ਬੰਨੇ ਨਹੀਂ ਲਾਈ ਜਾ ਰਹੀ। ਇਸ ਦੇ ਰਿਗਾਰਡਿੰਗ ਅਸੀਂ ਡਿਪਾਰਟਮੈਂਟ ਨਾਲ ਤਿੰਨ ਮੀਟਿੰਗਾਂ ਕੀਤੀਆਂ ਸੀਆਂ, ਜੋ ਬੇਸਿੱਟਾ ਰਹੀਆਂ, ਤੇ ਅੱਜ ਅਸੀਂ ਅੱਕ ਕੇ ਫੈਸਲਾ ਲਿਆ ਸੀ ਕਿ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਸਾਡਾ ਰੋਸ ਪ੍ਰਦਰਸ਼ਨ ਕਾਮਯਾਬ ਵੀ ਰਿਹਾ ਤੇ ਸਾਨੂੰ ਡਿਪਾਰਟਮੈਂਟ ਵੱਲੋਂ ਲਿਖਤੀ ਰੂਪ ਵਿੱਚ ਇਹ ਪੰਦਰਾਂ ਦਿਨ ਦਾ ਟਾਈਮ ਮੰਗਿਆ ਗਿਆ ਉਹਨਾਂ ਤੋਂ ਕਿ ਅਸੀਂ ਪੰਦਰਾਂ ਦਿਨ ਦੇ ਵਿੱਚ ਤੁਹਾਡੀ ਸਾਰੀ ਕਾਰਗੁਜ਼ਾਰੀ ਪਾ ਸਕੀਏ ਤੇ ਸਾਨੂੰ ਜੁਆਇਨਿੰਗ ਲੈਟਰ ਇਸ਼ੂ ਕਰ ਸਕਣ।